ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani Katha Vichar ਦਾ ਵਿਸ਼ਾ ਕਿ ਕਈ ਵਾਰ ਆਪਣੇ ਘਰ ਗਰੀਬੀ ਤੇ ਦੁੱਖ ਦਲਿੱਦਰ ਆ ਜਾਂਦਾ ਤੇ ਜਾਣ ਦਾ ਨਾਮ ਨਹੀਂ ਲੈਂਦਾ, ਪਰ ਉਸ ਸਮੇਂ ਆਪਾਂ ਇਹ ਇੱਕ ਕੰਮ ਕਰਨਾ ਭੁੱਲ ਜਾਂਦੇ ਹਾਂ ਤੇ ਜੇ ਇਹ ਇੱਕ ਕੰਮ ਕਰ ਲਈਏ ਤੇ ਘਰੋਂ ਦੁੱਖ ਤੇ ਗਰੀਬੀ ਦਲਿੱਦਰ ਕੋਹਾਂ ਦੂਰ ਹੋ ਜਾਂਦਾ। ਤੇ ਉਹ ਕਿਹੜਾ ਕੰਮ ਹੈ, ਫਿਰ ਆਓ ਜਾਣਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ, ਉਸ ਸਮੇਂ ਨਾ ਇੱਕ ਨਗਰ ਵਿੱਚ ਇੱਕ ਮਾਈ ਆਪਣੇ ਪੁੱਤਰ ਦੇ ਨਾਲ ਰਿਹਾ ਕਰਦੀ ਹੈ। ਪੁੱਤਰ ਅਜੇ ਛੋਟਾ ਹੀ ਸੀ ਤੇ ਮਾਈ ਦਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ। ਮਾਈ ਨਾ ਲੋਕਾਂ ਦੇ ਘਰ ਕੰਮ ਕਰਿਆ ਕਰਦੀ ਸੀ ਤੇ ਮਾਈ ਨੇ ਉਹ ਪੈਸਾ ਇਕੱਠਾ ਕਰਕੇ ਆਪਣੇ ਪੁੱਤਰ ਨੂੰ, ਉਸ ਸਮੇਂ ਕਹਿੰਦੇ ਚੌਦਾਂ ਵਿੱਦਿਆ ਕਲਾ ਹੋਇਆ ਕਰਦੀਆਂ ਸਨ, ਉਹ ਚੌਦਾਂ ਵਿੱਦਿਆ ਕਲਾ ਦੇ ਵਿੱਚ ਆਪਣੇ ਪੁੱਤਰ ਨੂੰ ਮਾਹਿਰ ਕਰਨ ਲਈ ਉਹ ਸਾਰਾ ਪੈਸਾ ਟਕਾ ਆਪਣੇ ਪੁੱਤਰ ਤੇ ਲਗਾ ਦਿਆ ਕਰਦੀ। ਹੌਲੀ ਹੌਲੀ ਦਿਨ ਲੰਘਣ ਲੱਗੇ, ਮਾਈ ਦਾ ਪੁੱਤਰ ਵੱਡਾ ਹੋਣ ਲੱਗਾ। ਹੁਣ ਮਾਈ ਦਾ ਪੁੱਤਰ ਉਹ ਚੌਦਾਂ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਹੋ ਚੁੱਕਿਆ ਸੀ, ਪਰ ਮਾਈ ਦੇ ਪੁੱਤਰ ਨੂੰ ਹੁਣ ਗਰੀਬ ਹੋਣ ਕਰਕੇ ਕਿਤੇ ਵੀ ਕੋਈ ਕੰਮ ਨਹੀਂ ਸੀ ਮਿਲਦਾ ਪਿਆ। ਇੱਕ ਦਿਨ ਨਾ ਮਾਈ ਨੇ ਪਰੇਸ਼ਾਨ ਹੋ ਕੇ ਕਿਹਾ, ਪੁੱਤਰ ਇੱਕ ਗੱਲ ਹਮੇਸ਼ਾ ਯਾਦ ਰੱਖੀ, ਕੋਈ ਵੀ ਕੰਮ ਛੋਟਾ ਤੇ ਵੱਡਾ ਨਹੀਂ ਹੁੰਦਾ, ਤੇ ਦੂਜੀ ਗੱਲ ਜੋ ਵੀ ਕੰਮ ਕਰੇ ਇਮਾਨਦਾਰੀ ਨਾਲ ਇਮਾਨਦਾਰੀ ਨਾਲ ਕਰੀ, ਪਰਮਾਤਮਾ ਹਮੇਸ਼ਾ ਉਸ 'ਚ ਬਰਕਤ ਪਾਉਣਗੇ। ਮਾਈ ਨੇ ਦਿਨ ਚੜ੍ਹਿਆ ਕਰਨਾ ਤੇ ਉਹਨੂੰ ਇਹੀ ਗੱਲ ਕਹਿ ਦਿਆ ਕਰਨੀ, ਪੁੱਤਰ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਤੇ ਜੋ ਵੀ ਕੰਮ ਕਰੇ ਇਮਾਨਦਾਰੀ ਨਾਲ ਕਰੀ। ਹੁਣ ਨਾ ਉਹ ਰੋਜ਼ ਮਾਈ ਦੀ ਗੱਲ ਇਹ ਸੁਣਦਾ ਸੀ। ਆਪਾਂ ਵੀ ਜੋ ਰੋਜ਼ ਦੇਖਦੇ ਹਾਂ ਜਾਂ ਰੋਜ਼ ਸੁਣਦੇ ਹਾਂ, ਉਹ ਮਨ 'ਤੇ ਡੂੰਘਾ ਅਸਰ ਕਰ ਜਾਂਦਾ। ਹੁਣ ਨਾ ਉਹਨੇ ਅੱਜ ਦੇਖਿਆ ਵੀ ਕੰਮ ਤੇ ਕੋਈ ਮਿਲਦਾ ਨਹੀਂ ਪਿਆ, ਹੁਣ ਬਰਸਾਤਾਂ ਦਾ ਮੌਸਮ ਏ ਤੇ ਘਰ ਦੇ ਆਸੇ-ਪਾਸੇ ਇੰਨਾ ਜ਼ਿਆਦਾ ਘਾਹ ਇਕੱਠਾ ਹੋ ਗਿਆ। ਹੁਣ ਉਹਨੇ ਕੀ ਕੀਤਾ, ਦਾਤਰੀ ਤੇ ਤਰੰਗਲੀ ਫੜੀ ਤੇ ਤਰੰਗਲੀ ਨਾਲ ਘਾਹ ਨੂੰ ਛਾਣਦਾ ਤੇ ਦਾਤਰੀ ਨਾਲ ਵੱਢ ਵੱਢ ਕੇ ਘਰ ਦੇ ਅੱਗੇ ਢੇਰ ਲਾ ਕੇ ਤੇ ਰੱਖ ਦਿੱਤਾ। ਹੁਣ ਉੱਥੋਂ ਇੱਕ ਨਾ ਘੋੜਸਵਾਰ ਜਾਣ ਡਿਆ ਸੀ। ਪਹਿਲਾਂ ਜਿਹੜਾ ਆਪਾਂ ਸਫ਼ਰ ਤੈਅ ਕਰਿਆ ਕਰਦੇ ਸੀ ਉਹ ਘੋੜਸਵਾਰੀ ਤੇ ਹੀ ਕਰਿਆ ਕਰਦੇ ਸੀ। ਉਹਨੇ ਦੇਖਿਆ ਵੀ ਇੰਨਾ ਸਾਰਾ ਘਾਹ ਪਿਆ ਏ। ਉਹਨੇ ਆਵਾਜ਼ ਲਗਾਈ, ਉਹ ਭਲੇ ਪੁਰਖਾ, ਉਹ ਨੌਜਵਾਨ, ਇਹ ਘਾਹ ਕਿੰਨੇ ਦਾ? ਉਹਨੇ ਕਿਹਾ, ਜੀ ਮੈਂ ਤਾਂ ਇਹ ਘਾਹ ਆਪਣੇ ਘਰ ਦੇ ਆਸੇ-ਪਾਸਿਓਂ ਕੱਟਦਾ ਪਿਆ, ਬਰਸਾਤਾਂ ਦਾ ਮੌਸਮ ਹੈ। ਤਾਂ ਉਹ ਰਾਹੀ, ਉਹ ਪਾਂਧੀ ਘੋੜਸਵਾਰ ਨੇ ਕਿਹਾ ਵੀ ਇਹ ਮੈਂ ਖਰੀਦਣਾ ਚਾਹੁੰਦਾ, ਮੈਂ ਐਵੇਂ ਤੇ ਲਵਾਂਗਾ ਨਹੀਂ। ਉਹਨੇ ਕਿਹਾ ਵੀ ਮੈਨੂੰ ਨਹੀਂ ਪਤਾ ਇਹ ਕਿੰਨੇ ਦਾ, ਤੁਸੀਂ ਜਿੰਨਾ ਆਪਣਾ ਭਾਅ ਚਾਹੋ ਓਨਾ ਦੇ ਸਕਦੇ ਹੋ। ਹੁਣ ਉਹ ਰਾਹੀ ਪਾਂਧੀ ਤੇ ਘੋੜ ਜਿਹੜਾ ਘੋੜਸਵਾਰ ਸੀ ਉਹਨੇ ਉਹ ਤੋਲਿਆ ਤੇ ਉਹਦੀ ਬਣਦੀ ਰਾਸ਼ੀ ਉਹਨੂੰ ਦੇ ਦਿੱਤੀ। ਹੁਣ ਉਹਨੂੰ ਸਮਝ ਆ ਗਿਆ ਵੀ ਮਾਂ ਕਹਿੰਦੀ ਹੈ ਵੀ ਕੋਈ ਵੀ ਕੰਮ ਛੋਟਾ ਤੇ ਵੱਡਾ ਨਹੀਂ ਹੁੰਦਾ, ਇਹ ਕੰਮ ਤੇ ਮੈਂ ਕਰ ਹੀ ਸਕਦਾ। ਹੁਣ ਉਹ ਰੋਜ਼ ਘਾਹ ਵੱਢ ਕੇ ਤੇ ਉੱਚੀ ਸਾਰੀ ਹੋਕਾ ਦਿੰਦਾ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਉਹ ਉਸ ਤੋਂ ਘਾਹ ਖਰੀਦ ਲਿਆ ਕਰਦੇ। ਹੁਣ ਇੱਕ ਦਿਨ ਨਾ ਘਾਹ ਵੇਚਣ ਲਈ ਉਹ ਰਾਜੇ ਦੇ ਮਹਿਲ ਦੇ ਅੱਗੋਂ ਲੰਘਿਆ।
ਰਾਜੇ ਨੂੰ ਘੋੜਿਆਂ ਦਾ ਬੜਾ ਸ਼ੌਂਕ ਸੀ। ਜਦੋਂ ਅਸਤਬਲ ਦੇ ਅੱਗੇ ਲੰਘਿਆ ਨਾ, ਤਾਂ ਅਸਤਬਲ ਨੂੰ ਜੋ ਸੰਭਾਲਦਾ ਸੀ, ਉਹਨੇ ਕਿਹਾ ਵੀ ਤੇਰੇ ਕੋਲ ਤੇ ਬੜੀ ਸਾਫ਼ ਸੁਥਰੀ ਤੇ ਨਰਮ ਘਾਹ ਏ, ਤੂੰ ਇਹ ਘਾਹ ਸਾਨੂੰ ਵੇਚ ਦੇ। ਉਹਨੇ ਉਹਨੂੰ ਘਾਹ ਵੇਚਤੀ। ਉਹਨੂੰ ਪੁੱਛਦੇ ਆ, ਤੂੰ ਕੀ ਕੰਮ ਕਰਦਾ? ਕਹਿੰਦਾ ਜੀ ਮੈਂ ਘਾਹ ਵੇਚਦਾ। ਉਹ ਕਹਿੰਦੇ ਹੋਰ ਕੀ ਕਰ ਲੈਣਾ? ਕਹਿੰਦਾ ਜੀ ਘੋੜੇ ਵੀ ਸੰਭਾਲ ਸਕਦਾ। ਉਹਨੇ ਕਿਹਾ ਫਿਰ ਠੀਕ ਹੈ, ਰੋਜ਼ ਤੂੰ ਇੱਥੇ ਆ ਕੇ ਸਾਨੂੰ ਇਹ ਘਾਹ ਵੀ ਦੇ ਜਾਇਆ ਕਰ ਤੇ ਨਾਲੇ ਘੋੜਿਆਂ ਦੀ ਦੇਖਭਾਲ ਕਰ ਜਾਇਆ ਕਰ। ਹੁਣ ਰੋਜ਼ ਉਹ ਘਾਹ ਵੱਢ ਕੇ ਸਿੱਧਾ ਰਾਜੇ ਦੇ ਅਸਤਬਲ ਦੇ ਵਿੱਚ ਆਉਂਦਾ ਤੇ ਉੱਥੇ ਆ ਕੇ ਘੋੜਿਆਂ ਦੀ ਦੇਖਭਾਲ ਕਰਦਾ। ਲਗਭਗ ਦੋ ਮਹੀਨੇ ਉਹਨੇ ਇੰਨੀ ਇਮਾਨਦਾਰੀ ਨਾਲ ਕੰਮ ਕੀਤਾ, ਘੋੜਿਆਂ ਨੂੰ ਨਵਾਉਂਦਾ, ਛੋਲੇ ਦਲਦਾ, ਉਹਨਾਂ ਨੂੰ ਉਹ ਜਿਹੜਾ ਘਾਹ ਲਿਆਉਂਦਾ ਉਹ ਪਾਉਂਦਾ ਤੇ ਸ਼ਾਮ ਨੂੰ ਆਪਣੇ ਘਰ ਜਾਂਦਾ ਆਪਣਾ ਮਿਹਨਤਾਨਾ ਲੈ ਕੇ। ਇੱਕ ਦਿਨ ਰਾਜਾ ਉਹ ਅਸਤਬਲ 'ਚ ਆਇਆ। ਰਾਜੇ ਨੇ ਜਦੋਂ ਘੋੜਿਆਂ ਨੂੰ ਵੇਖਿਆ ਤੇ ਕਹਿਣ ਲੱਗਾ ਵੀ ਘੋੜੇ ਅੱਜ ਤੱਕ ਇੰਨੇ ਹਸਟ-ਪੁਸ਼ਟ ਤੇ ਕਦੀ ਨਹੀਂ ਹੋਏ, ਹੁਣ ਘੋੜਿਆਂ ਨੂੰ ਕੀ ਖਵਾ ਰਹੇ ਹੋ? ਉਹਨੇ ਕਿਹਾ ਰਾਜਾ, ਇੱਕ ਨਾ ਨੌਜਵਾਨ ਆਉਂਦਾ, ਉਹ ਜੰਗਲ 'ਚੋਂ ਤਰ੍ਹਾਂ ਤਰ੍ਹਾਂ ਦੀ ਘਾਹ ਵੱਢ ਕੇ ਲਿਆਉਂਦਾ ਜੋ ਇਹ ਘੋੜੇ ਖਾਂਦੇ ਨੇ, ਜਿਸ ਦੇ ਨਾਲ ਇਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਰੋਗ ਵੀ ਦੂਰ ਹੁੰਦੇ ਨੇ। ਦੂਜਾ ਉਹ ਇੰਨੀ ਚੰਗੀ ਤਰੀਕੇ ਨਾਲ ਸੰਭਾਲਦਾ ਕਿ ਇਹ ਹੁਣ ਹਸਟ-ਪੁਸ਼ਟ ਹੋ ਗਏ ਨੇ। ਰਾਜਾ ਬੜਾ ਖੁਸ਼ ਹੋਇਆ। ਅਗਲੇ ਦਿਨ ਰਾਜਾ ਦੇਖਦਾ ਹੈ ਵੀ ਉਹ ਨੌਜਵਾਨ ਜਦੋਂ ਆਉਂਦਾ, ਉਹ ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਨਵਾਉਂਦਾ, ਖਵਾਉਂਦਾ, ਬੜੀ ਇਮਾਨਦਾਰੀ ਤੇ ਸ਼ਿੱਦਤ ਨਾਲ ਕੰਮ ਕਰਦਾ, ਰਤਾ ਭਰ ਵੀ ਉਹਨਾਂ ਦੀ ਖੁਰਾਕ 'ਚ ਕੋਈ ਹੇਰਾਫੇਰੀ ਨਹੀਂ ਕਰਦਾ ਤੇ ਬਣਦੀ ਰਾਸ਼ੀ ਲੈ ਕੇ ਤੇ ਚਲਾ ਜਾਂਦਾ। ਰਾਜਾ ਨਾ ਕੋਈ ਦੋ ਤਿੰਨ ਮਹੀਨੇ ਉਸ ਤੇ ਨਿਗਾਹ ਰੱਖਦਾ ਰਿਹਾ। ਇੱਕ ਦਿਨ ਰਾਜੇ ਨੇ ਆਪਣੇ ਅਸਤਬਲ ਦੇ ਮੁਖੀ ਨੂੰ ਕਿਹਾ ਵੀ ਜਾ ਤੇ ਜਾ ਕੇ ਉਸ ਨੌਜਵਾਨ ਨੂੰ ਕਹਿ ਵੀ ਤੈਨੂੰ ਰਾਜੇ ਨੇ ਬੁਲਾਇਆ। ਹੁਣ ਗਿਆ ਤੇ ਉਹ ਰਾਜੇ ਦੇ ਕੋਲ ਜਾਂਦਾ। ਰਾਜੇ ਨੇ ਕਿਹਾ, ਦੇਖ ਭਲੇ ਪੁਰਖਾ, ਮੈਂ ਨਾ ਤੈਨੂੰ ਆਪਣਾ ਮੰਤਰੀ ਬਣਾਉਣਾ ਚਾਹੁੰਦਾ। ਹੁਣ ਇਹ ਗੱਲ ਸੁਣ ਕੇ ਨੌਜਵਾਨ ਹੱਕਾ ਬੱਕਾ ਰਹਿ ਗਿਆ। ਕਹਿੰਦਾ ਜੀ ਅਚਾਨਕ ਇਹ ਫੈਸਲਾ ਕਿਉਂ ਲਿਆ? ਰਾਜੇ ਨੇ ਕਿਹਾ, ਤੇਰੇ ਲਈ ਅਚਾਨਕ ਹੋ ਸਕਦਾ, ਮੇਰੇ ਲਈ ਅਚਾਨਕ ਨਹੀਂ। ਮੈਂ ਪਿਛਲੇ ਕਿੰਨੇ ਲੰਬੇ ਸਮੇਂ ਤੋਂ ਤੈਨੂੰ ਰੋਜ਼ ਦੇਖਦਾ, ਤੂੰ ਬੜੀ ਇਮਾਨਦਾਰੀ ਨਾਲ ਕਿਰਤ ਕਰਦਾ, ਤੂੰ ਬੜਾ ਸੋਹਣਾ ਘਾਹ ਲੈ ਕੇ ਆਉਂਦਾ ਜਿਸ ਦੇ ਨਾਲ ਮੇਰੇ ਘੋੜੇ ਹਸਟ-ਪੁਸ਼ਟ ਰਹਿਣ। ਦੂਜਾ ਤੂੰ ਇੰਨੀ ਇਮਾਨਦਾਰੀ ਨਾਲ ਇਹਨਾਂ ਨੂੰ ਪਾਲ ਵੀ ਰਿਹਾ। ਰੋਜ਼ ਇਹਨਾਂ ਦੀ ਇੰਨੀ ਸਾਰੀ ਖੁਰਾਕ ਸੀ ਜੋ ਐਵੇਂ ਅਜਾਇਆ ਜਾਂਦੀ ਸੀ, ਪਰ ਤੂੰ ਉਸ ਚੋਂ ਇੱਕ ਮੁੱਠੀ ਵੀ ਘਰ ਨਹੀਂ ਲੈ ਕੇ ਗਿਆ ਤੇ ਇਹਨਾਂ ਨੂੰ ਖਵਾਈ ਹੈ। ਤੇਰੇ 'ਚ ਬਹੁਤ ਜ਼ਿਆਦਾ ਇਮਾਨਦਾਰੀ ਹੈ, ਇਸ ਕਰਕੇ ਤੈਨੂੰ ਮੰਤਰੀ ਬਣਾਉਣ ਦਿਆਂ ਵਾਂ। ਹੁਣ ਉਹਨੇ ਕਿਹਾ ਜੀ ਠੀਕ ਹੈ। ਰਾਜਾ ਕਹਿੰਦਾ ਵੀ ਤੈਨੂੰ ਨਾ ਮੇਰੇ ਕੋਲ ਹੀ ਰਹਿਣਾ ਪੈਣਾ। ਉਹ ਕਹਿੰਦਾ ਵੀ ਮੇਰੀ ਬਜ਼ੁਰਗ ਮਾਂ ਏ ਤੇ ਮੈਂ ਉਹਨੂੰ ਵੀ ਲੈ ਕੇ ਆਉਣਾ ਚਾਹੁੰਦਾ ਵਾਂ। ਹੁਣ ਉਹ ਆਪਣੀ ਮਾਂ ਦੇ ਕੋਲ ਗਿਆ। ਮਾਂ ਕਹਿੰਦੀ, ਪੁੱਤਰ ਵੀ ਮੈਂ ਮਹਿਲਾਂ 'ਚ ਨਹੀਂ ਰਹਿ ਸਕਦੀ, ਮੈਨੂੰ ਉੱਥੇ ਸਾਹ ਨਹੀਂ ਆਉਂਦਾ ਤੇ ਮੈਂ ਇੱਥੇ ਹੀ ਰਹਿਣਾ। ਉਹਨੇ ਕਿਹਾ ਠੀਕ ਹੈ ਮਾਂ, ਫਿਰ ਮੈਂ ਇੱਥੇ ਗੇੜਾ ਮਾਰਦਾ ਰਵਾਂ ਕਰਾਂਗਾ। ਹੁਣ ਰਾਜੇ ਦੇ ਕੋਲ ਮਹਿਲ ਦੇ ਵਿੱਚ ਰਹਿਣ ਲੱਗਾ। ਹੁਣ ਨਾ ਉਹਨੇ ਪ੍ਰਜਾ ਦੇ ਲਈ ਤਰ੍ਹਾਂ ਤਰ੍ਹਾਂ ਦੇ ਫੈਸਲੇ ਲਏ, ਜਿਸ ਦੇ ਨਾਲ ਪ੍ਰਜਾ ਇੰਨੀ ਜ਼ਿਆਦਾ ਖੁਸ਼ ਹੋ ਗਈ ਨਾ ਵੀ ਚਾਰੇ ਪਾਸੇ ਰਾਜੇ ਦੀ ਜੈ ਜੈਕਾਰ ਹੋਣ ਲੱਗੀ। ਹੁਣ ਉਹ ਰਾਜਾ ਦੇਖਦਾ ਵੀ ਫੈਸਲੇ ਤੇ ਮੰਤਰੀ ਲੈਂਦਾ, ਪਰ ਜੈ ਜੈਕਾਰ ਮੇਰੀ ਹੋਣ ਦੀ ਹੈ। ਪ੍ਰਜਾ ਕਹਿੰਦੀ ਵੀ ਰਾਜੇ ਨੇ ਇੰਨੇ ਸੋਹਣੇ ਸਾਡੇ ਲਈ ਫੈਸਲੇ ਲਏ ਨੇ ਵੀ ਸਾਡੇ ਤੇ ਸਾਰੇ ਦੁੱਖ ਹੀ ਟੁੱਟ ਗਏ ਨੇ।
ਰਾਜਾ ਹੁਣ ਸਮਝ ਗਿਆ ਵੀ ਉਹ ਸੂਝਵਾਨ ਵੀ ਹੈ ਤੇ ਸਿਆਣਾ ਵੀ ਹੈ। ਹੁਣ ਇਹ ਗੱਲ ਨਾ ਮੰਤਰੀ ਜਿਹੜੇ ਬਾਕੀ ਸਨ ਉਹ ਬਰਦਾਸ਼ਤ ਨਹੀਂ ਸਨ ਕਰ ਪਾ ਰਹੇ। ਹੁਣ ਇਨ ਉਹਨਾਂ ਨੂੰ ਇਹ ਸੀ ਵੀ ਅਸੀਂ ਜਿਹੜੀ ਚੋਰੀ ਚਕਾਰੀ ਹੈ ਪਹਿਲਾਂ ਕਰਦੇ ਸੀ, ਉਹ ਤੇ ਕਰ ਹੀ ਨਹੀਂ ਪਾ ਰਹੇ। ਹੁਣ ਉਹ ਵਿਉਂਤ ਬਣਾਉਂਦੇ ਨੇ ਵੀ ਕਿਵੇਂ ਇਹਨੂੰ ਇੱਥੋਂ ਕੱਢਿਆ ਜਾਵੇ। ਹੁਣ ਰਾਜਾ ਦਿਨ ਪ੍ਰਤੀ ਦਿਨ ਉਹਦੀਆਂ ਕੀਤੀਆਂ ਕੀਤੇ ਕੰਮਾਂ ਤੋਂ ਬੜਾ ਪ੍ਰਸੰਨ ਹੋਇਆ। ਲਗਭਗ ਇੱਕ ਸਾਲ ਦਾ ਸਮਾਂ ਲੰਘਿਆ ਨਾ, ਤੇ ਉੱਧਰ ਜਿਹੜੇ ਮੰਤਰੀ ਸਨ ਉਹ ਸੋਚਣ ਦੇ ਸਨ ਵੀ ਕੋਈ ਐਸਾ ਹੱਥ ਕੰਮ ਆਵੇ ਕਿ ਇਹਨੂੰ ਇੱਥੋਂ ਕਢਾ ਦਈਏ। ਉੱਧਰ ਰਾਜੇ ਨੇ ਐਲਾਨ ਕਰਤਾ ਵੀ ਮੇਰੇ ਜਾਣ ਤੋਂ ਬਾਅਦ ਇਸ ਨੂੰ ਇਸ ਨਗਰ ਦਾ ਰਾਜਾ ਬਣਾ ਦਿੱਤਾ ਜਾਵੇ। ਜਦੋਂ ਇਹ ਗੱਲ ਸੁਣੀ ਤੇ ਮੰਤਰੀਆਂ ਤੇ ਤੇ ਜਿਵੇਂ ਸੱਤ ਕੱਪੜੇ ਉਹਨਾਂ ਦੇ ਅੱਗ ਲੱਗ ਗਈ ਹੋਵੇ। ਹੁਣ ਨਾ ਉਹ ਸੋਚਣ ਲੱਗੇ ਵੀ ਕਿਵੇਂ ਇਸ ਨੂੰ ਕੱਢਿਆ ਜਾਵੇ। ਹੁਣ ਉਹ ਨੌਜਵਾਨ ਰੋਜ਼ ਰਾਤ ਨੂੰ ਰਾਜਾ ਤੇ ਰਾਣੀ ਦੇ ਜਾ ਕੇ ਪੈਰ ਘੁੱਟ ਕੇ ਤੇ ਆਇਆ ਕਰਦਾ ਸੀ, ਫਿਰ ਆ ਕੇ ਤੇ ਸੋਇਆ ਕਰਦਾ। ਉਸ ਤੋਂ ਬਾਅਦ ਉਹਦੇ ਨਾਲ ਉਹਨੇ ਜਿਹੜੀ ਤਰੰਗਲੀ ਤੇ ਨਾਲ ਉਹਦੀ ਦਾਤੀ ਸੀ ਨਾ, ਉਹਦਾ ਹਜੇ ਵੀ ਨਹੀਂ ਸੀ ਖਹਿੜਾ ਛੱਡਿਆ। ਉਹਨੂੰ ਆਪਣੇ ਕਮਰੇ ਦੇ ਵਿੱਚ ਉਹਨੇ ਲਗਾਇਆ ਹੋਇਆ ਸੀ। ਆ ਕੇ ਰਾਤ ਨੂੰ ਉਹਨਾਂ ਨੂੰ ਵੀ ਨਤਮਸਤਕ ਹੋ ਕੇ ਤੇ ਉੱਥੇ ਜਾ ਫਿਰ ਸੋਇਆ ਕਰਦਾ। ਹੁਣ ਇੱਕ ਦਿਨ ਨਾ ਜਦੋਂ ਪੈਰ ਘੁੱਟ ਕੇ ਆਇਆ ਤੇ ਰਾਣੀ ਵੀ ਉੱਥੇ ਨਹੀਂ ਸੀ ਹੈਗੀ। ਸਾਰੇ ਮੰਤਰੀ ਇਕੱਠੇ ਹੋ ਕੇ ਤੇ ਰਾਜੇ ਦੇ ਕੋਲ ਗਏ। ਜਾ ਕੇ ਕਹਿੰਦਾ ਰਾਜਨ ਵੀ ਉਹ ਸਾਰੇ ਕਹਿੰਦੇ ਰਾਜਨ ਅਸੀਂ ਤੇਰੇ ਕੋਲ ਆਏ ਹਾਂ ਗੱਲ ਦੱਸਣ। ਕਹਿੰਦੇ ਦੱਸੋ। ਕਹਿੰਦੇ ਜਿਹੜਾ ਨੌਜਵਾਨ ਹੈ ਨਾ ਇਹ ਤੇਰੇ ਪ੍ਰਾਣ ਹਰਨਾ ਚਾਹੁੰਦਾ। ਰਾਜਾ ਕਹਿੰਦਾ ਕਿਵੇਂ ਦੀ ਗੱਲਾਂ ਕਰਦੇ ਹੋ? ਕਹਿੰਦੇ ਇਹ ਤੇਰਾ ਨਾ ਰਾਜ ਪਾਟ ਹੜੱਪਣਾ ਚਾਹੁੰਦਾ। ਰਾਜਾ ਕਹਿੰਦਾ ਵੀ ਮੈਂ ਤਾਂ ਖੁਦ ਐਲਾਨ ਕੀਤਾ ਵੀ ਮੇਰੇ ਜਾਣ ਤੋਂ ਬਾਅਦ ਰਾਜ ਪਾਟ ਇਹਦਾ ਹੋਵੇਗਾ ਤੇ ਇਹ ਫਿਰ ਕਿਉਂ ਹੜੱਪੇਗਾ? ਕਹਿੰਦੇ ਨਹੀਂ ਰਾਜਾ, ਇਹ ਹੜੱਪਣਾ ਚਾਹੁੰਦਾ। ਉਹ ਕਹਿੰਦੇ ਵੀ ਤੇਰੇ ਜਿਉਂਦੇ ਜੀ ਵੀ ਇਹ ਤੇਰੇ ਪ੍ਰਾਣ ਲੈ ਕੇ ਤੇ ਇਹ ਰਾਜ ਹੜੱਪਣਾ ਚਾਹੁੰਦਾ। ਉਹਨਾਂ ਕਿਹਾ ਵੀ ਇਹ ਗੱਲ ਸੱਚ ਹੈ? ਉਹ ਕਹਿੰਦੇ ਹਾਂ। ਹੁਣ ਰਾਜੇ ਦੇ ਮਨ 'ਚ ਸ਼ੰਕਾ ਪੈਦਾ ਹੋ ਗਈ। ਕਹਿੰਦੇ ਵੀ ਦੱਸੋ ਕਿਵੇਂ? ਕਹਿੰਦੇ ਉਹਦੇ ਕਮਰੇ 'ਚ ਜਾਏਗਾ ਤੇ ਤੈਨੂੰ ਤੇਜ਼ ਧਾਰ ਉੱਥੇ ਐਸੇ ਨੁਕੀਲੇ ਚੀਜ਼ਾਂ ਦਿਖਣਗੇ ਜੋ ਤੇਰੀ ਗਰਦਨ ਇੱਕ ਮਿੰਟ 'ਚ ਅਲੱਗ ਕਰ ਸਕਦੇ ਨੇ। ਹੁਣ ਨਾ ਉਹ ਇੰਨਾ ਕਹਿ ਕੇ ਤੇ ਰਾਜੇ ਨੂੰ ਜਦੋਂ ਉਹ ਗਿਆ ਨਾ ਨੌਜਵਾਨ ਤੇ ਉਹਦੇ ਪਿੱਛੇ ਪਿੱਛੇ ਗਏ। ਹੁਣ ਜਦੋਂ ਰਾਜੇ ਨੇ ਇੰਨਾ ਕਹਿ ਕੇ ਮੰਤਰੀ ਤੇ ਚਲੇ ਗਏ, ਰਾਜੇ ਨੇ ਦੇਖਿਆ ਵੀ ਉਹਨੇ ਨਾ ਕੰਧ ਦੇ ਉੱਤੇ ਬੜੀ ਵੱਡੀ ਤਰੰਗਲੀ ਤੇ ਨਾਲ ਦਾਤਰੀ ਟੰਗੀ ਹੋਈ ਹੈ। ਅਗਲੀ ਸਵੇਰ ਹੋਈ ਤੇ ਉਹ ਜਦੋਂ ਪੈਰ ਘੁੱਟ ਕੇ ਸ਼ਾਮ ਨੂੰ ਗਿਆ ਤੇ ਰਾਜੇ ਦੇ ਕੋਲ ਫੇਰ ਆ ਗਏ। ਹੁਣ ਰਾਜੇ ਤੋਂ ਨਾ ਰਿਹਾ ਨਾ ਗਿਆ। ਰਾਜਾ ਮੰਤਰੀਆਂ ਨੂੰ ਵੀ ਨਾਲ ਲੈ ਕੇ ਤੇ ਉਹਦੇ ਕਮਰੇ 'ਚ ਗਿਆ। ਕਹਿੰਦਾ ਵੀ ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ ਵੀ ਆਹ ਤੂੰ ਜਿਹੜੀ ਤਰੰਗਲੀ ਤੇ ਦਾਤਰੀ ਇੱਥੇ ਕਿਉਂ ਰੱਖੀ ਏ? ਤੂੰ ਰੋਜ਼ ਇਹਨਾਂ ਵੱਲ ਘੰਟੇ ਬੱਧੀ ਵੇਖਦਾ ਰਹਿੰਦਾ, ਮੈਂ ਜਾਣਨਾ ਚਾਹੁੰਦਾ ਵੀ ਕੀ ਰਾਜ ਏ। ਉਹ ਕਹਿਣ ਲੱਗਾ ਰਾਜਾ ਵੀ ਤੁਹਾਨੂੰ ਯਾਦ ਹੋਵੇ ਤੁਹਾਡੇ ਮਹਿਲ 'ਚ ਆਉਣ ਤੋਂ ਪਹਿਲਾਂ ਮੈਂ ਘਾਈ ਘਾਈ ਦਾ ਕੰਮ ਕਰਦਾ ਸੀ। ਮੈਂ ਵੱਖ-ਵੱਖ ਤਰ੍ਹਾਂ ਦੇ ਘਾਹ ਪੱਠੇ ਵੱਢ ਕੇ ਲਿਆਇਆ ਕਰਦਾ ਸੀ ਤੇ ਉਹ ਜਿਹੜੇ ਪਸ਼ੂਆਂ ਨੂੰ ਵੇਚਿਆ ਕਰਦਾ ਸੀ।
ਇਹਦੇ ਸਦਕਾ ਹੀ ਤੁਸੀਂ ਮੈਨੂੰ ਰਾਜ ਮਹਿਲ 'ਚ ਲੈ ਕੇ ਆਏ ਹੋ। ਮੇਰੀ ਮਾਂ ਨੇ ਇੱਕ ਗੱਲ ਕਿਹਾ ਸੀ ਵੀ ਕੋਈ ਵੀ ਕੰਮ ਛੋਟਾ ਤੇ ਵੱਡਾ ਨਹੀਂ ਹੁੰਦਾ ਤੇ ਹਰੇਕ ਕੰਮ ਨੂੰ ਇਮਾਨਦਾਰੀ ਨਾਲ ਕਰੀਂ, ਪਰਮਾਤਮਾ ਬਰਕਤ ਆਪ ਪਾਉਣਗੇ। ਤੇ ਇਹੀ ਉਹ ਕੰਮ ਹੈ ਜਿਸ ਦੇ ਸਦਕਾ ਮੈਂ ਰਾਜ ਮਹਿਲ 'ਚ ਆਇਆ ਵਾਂ ਤੇ ਇਸ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ, ਭੁੱਲਣਾ ਨਹੀਂ ਚਾਹੁੰਦਾ ਵੀ ਮੈਂ ਕਿੱਥੋਂ ਉੱਠ ਕੇ ਕਿੱਥੇ ਆਇਆ ਵਾਂ। ਰਾਜੇ ਨੇ ਗੱਲ ਸੁਣੀ ਤੇ ਰਾਜਾ ਬੜਾ ਪ੍ਰਸੰਨ ਹੋਇਆ। ਰਾਜਾ ਕਹਿੰਦਾ ਵੀ ਕਿਸੇ ਕੋਲ ਚਾਰ ਪੈਸੇ ਆ ਜਾਣ, ਉਹ ਤੇ ਕਿਸੇ ਸਿੱਧੇ ਮੂੰਹ ਗੱਲ ਨਹੀਂ ਕਰਦਾ, ਤੇ ਤੂੰ ਜਿਸ ਪਿਛੋਕੜ ਤੋਂ ਆਇਆ ਤੂੰ ਉਹਨੂੰ ਹਜੇ ਵੀ ਨਾਲ ਰੱਖਿਆ ਵੀ ਇਹਦੇ ਨਾਲ ਤੂੰ ਕਹਿ ਰਿਹਾ ਵੀ ਤੇਰੇ 'ਚ ਨਿਮਰਤਾ ਦੀ ਭਾਵਨਾ ਰਹੇਗੀ, ਤੂੰ ਤੇ ਬੜਾ ਚੰਗਾ ਬੰਦਾ। ਹੁਣ ਨਾ ਉਹ ਮੰਤਰੀਆਂ ਦਾ ਦਾਅ ਪੁੱਠਾ ਪੈ ਗਿਆ। ਮੰਤਰੀ ਕਹਿੰਦੇ, ਅੱਛਾ ਫਿਰ ਰਾਜਾ ਇਹਨੂੰ ਇਹ ਪੁੱਛ ਵੀ ਤੇਰੇ ਰਾਜ ਮਹਿਲ ਦੇ ਖਜ਼ਾਨੇ ਦੇ ਵਿੱਚੋਂ ਇਹ ਲੋਕਾਂ ਨੂੰ ਪੈਸੇ ਵੰਡਦਾ ਪਿਆ, ਉਹਨਾਂ ਨੂੰ ਕਹਿੰਦਾ ਵੀ ਆਪਣਾ ਕੰਮ ਸ਼ੁਰੂ ਕਰੋ, ਤੁਸੀਂ ਆਪਣੇ ਧੰਦੇ ਚਲਾਓ ਤੇ ਕਿਸੇ ਦੇ ਉੱਤੇ ਤੁਸੀਂ ਬੋਝ ਨਾ ਬਣੋ। ਹੁਣ ਤੇਰੇ ਰਾਜ ਮਹਿਲ 'ਚੋਂ ਪੈਸਾ ਜਾਈ ਜਾਣ ਦਿਆ ਤੇ ਉਹਨਾਂ ਤੈਨੂੰ ਵਾਪਸ ਵੀ ਨਹੀਂ ਕਰਨਾ। ਹੋਰ ਦੂਜੀ ਗੱਲ ਸੁਣ ਰਾਜਾ, ਇਹ ਉਹਨਾਂ ਨੂੰ ਕਹਿੰਦੇ ਆ ਵੀ ਉਹ ਅੱਗੋਂ ਪੁੱਛਦੇ ਆ ਵੀ ਰਾਜਾ ਵਾਪਸ ਕਦੋਂ ਕਰਨਾ, ਤੇ ਇਹ ਅੱਗੋਂ ਕਹਿੰਦਾ ਵੀ ਜਦੋਂ ਵੱਡਾ ਰਾਜਾ ਜਦੋਂ ਮਰ ਗਿਆ ਨਾ ਤੇ ਉਦੋਂ ਵਾਪਸ ਕਰ ਦਿਆ ਜੇ। ਇਹ ਤੇ ਫਿਰ ਇਸ ਹਿਸਾਬ ਨਾਲ ਤੇਰੇ ਮਰਨ ਦੀਆਂ ਕਾਮਨਾਵਾਂ ਕਰਦਾ ਪਿਆ। ਇਹ ਗੱਲ ਸੁਣ ਕੇ ਰਾਜੇ ਨੂੰ ਵੀ ਗੁੱਸਾ ਆਇਆ। ਉਹ ਕਹਿਣ ਲੱਗਾ, ਰਾਜਨ ਦੇਖ, ਮੈਂ ਉਹਨਾਂ ਨੂੰ ਪੈਸਾ ਤਾਂ ਵੰਡਦਾ ਪਿਆ ਵਾਂ ਤਾਂ ਕਿ ਉਹ ਕੋਈ ਕੰਮ ਸ਼ੁਰੂ ਕਰਕੇ ਇਕੱਲਾ ਖੇਤੀ ਦੇ ਸਹਾਰੇ ਨਾ ਬੈਠਣ, ਹੋਰ ਵੀ ਕੰਮ ਧੰਦਾ ਨਾਲ ਸ਼ੁਰੂ ਕਰਨ, ਆਪਣੀ ਖੇਤੀ ਦੇ ਹੀ ਚੀਜ਼ਾਂ ਨੂੰ ਉਹ ਚੰਗੇ ਢੰਗ ਨਾਲ ਬਾਜ਼ਾਰ ਵਿੱਚ ਜਾ ਕੇ ਵੇਚ ਸਕਣ, ਤਾਂ ਕਰਕੇ ਉਹਨਾਂ ਨੂੰ ਮੈਂ ਰੋਜ਼ਗਾਰ ਦੇ ਸਾਧਨ ਦੇਣ ਦੇਵਾਂ। ਦੂਸਰੀ ਗੱਲ ਰਾਜਾ, ਮੈਂ ਉਹਨਾਂ ਨੂੰ ਇਹ ਕਹਿਣ ਦਿਆਂ ਵਾਂ ਵੀ ਪੈਸੇ ਉਦੋਂ ਵਾਪਸ ਕਰਨੇ ਨੇ ਜਦੋਂ ਤੁਸੀਂ ਅਕਾਲ ਚਲਾਣੇ ਕਰ ਜਾਓ। ਪਰ ਰਾਜਾ ਤੂੰ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਗਰੀਬ ਦੇ ਢਿੱਡੋਂ ਨਿਕਲੀ ਅਸੀਸ ਕਈ ਕੁਲਾਂ ਤਾਰ ਦਿੰਦੀ ਹੈ। ਉਹ ਜਿਹੜੇ ਇੰਨੀ ਛੇਤੀ ਪੈਸੇ ਨਹੀਂ ਵਾਪਸ ਕਰ ਸਕਦੇ, ਇਸ ਕਰਕੇ ਉਹ ਰੋਜ਼ ਉੱਠਣ ਸਾਰ ਇਹ ਦੁਆਵਾਂ ਕਰਦੇ ਨੇ ਵੀ ਸਾਡੇ ਨਗਰ ਦਾ ਰਾਜਾ ਜਿਉਂਦਾ ਰਹੇ, ਉਹ ਲੰਬੀ ਉਮਰ ਹੋਵੇ। ਰਾਜਾ ਤੈਨੂੰ ਸਾਰੇ ਨਗਰ ਦੇ ਲੋਕ ਅੰਮ੍ਰਿਤ ਵੇਲੇ ਉੱਠ ਦੁਆਵਾਂ ਦਿੰਦੇ ਨੇ ਤੇ ਜਿਸ ਨੂੰ ਇੱਕ ਦੀ ਅਸੀਸ ਮਿਲ ਜੇ ਉਹ ਕੁਲਾਂ ਤਰ ਜਾਂਦੀਆਂ ਨੇ, ਤੈਨੂੰ ਤੇ ਸਾਰੇ ਨਗਰ ਦੀਆਂ ਅਸੀਸਾਂ ਮਿਲਦੀਆਂ ਪਈਆਂ ਨੇ। ਇਹ ਗੱਲ ਸੁਣ ਕੇ ਰਾਜੇ ਨੇ ਆ ਕੇ ਉਹਦੇ ਪੈਰੀਂ ਹੱਥ ਲਾ ਦਿੱਤੇ। ਰਾਜਾ ਕਹਿਣ ਲੱਗਾ ਵੀ ਮੈਂ ਨਾ ਤੈਨੂੰ ਜਿਉਂਦੇ ਜੀ, ਪਹਿਲਾਂ ਮੈਂ ਕਹਿੰਦਾ ਸੀ ਵੀ ਮੇਰੇ ਮਰਨ ਤੋਂ ਬਾਅਦ ਅਕਾਲ ਚਲਾਣੇ ਕਰਨ ਤੋਂ ਬਾਅਦ ਤੂੰ ਰਾਜਾ ਬਣੇਗਾ, ਪਰ ਤੂੰ ਜਿਉਂਦੇ ਜੀ ਅਕਾ ਵੀ ਰਾਜਾ ਬਣ। ਮੈਂ ਚਾਹੁੰਦਾ ਵੀ ਤੂੰ ਕਿਵੇਂ ਦਾ ਰਾਜ ਪਾਟ ਚਲਾਉਣਾ, ਮੈਂ ਵੀ ਵੇਖ ਕੇ ਜਾਣਾ ਚਾਹੁੰਦਾ। ਹੁਣ ਉੱਥੇ ਖੜ੍ਹੇ ਮੰਤਰੀ ਕਹਿੰਦੇ, ਰਾਜਾ ਵੀ ਤੂੰ ਤੋਂ ਇੰਨਾ ਬਜ਼ੁਰਗ, ਇਹ ਹਜੇ ਇੱਕੀਆਂ ਸਾਲਾਂ ਦਾ ਹੈ ਤੇ ਤੂੰ ਇਹਦੇ ਪੈਰੀਂ ਹੱਥ ਲਾਤਾ, ਇਹਨੇ ਤੈਨੂੰ ਮੋਢੇ ਤੋਂ ਫੜ ਕੇ ਰੋਕਿਆ ਵੀ ਨਹੀਂ ਵੀ ਪੈਰੀਂ ਹੱਥ ਨਾ ਲਾ। ਹੁਣ ਰਾਜਾ ਕਹਿੰਦਾ, ਦੇ ਇਹਦਾ ਜਵਾਬ ਵੀ ਮੈਂ ਤੇ ਸ਼ਰਧਾ ਨਾਲ ਲਾਏ ਨੇ, ਪਰ ਇਹਨਾਂ ਦੇ ਸਵਾਲ ਦਾ ਜਵਾਬ ਤੂੰ ਦੇ। ਉਹ ਕਹਿਣ ਲੱਗਾ, ਦੇਖੋ ਜਿਸ ਦਿਨ ਮੈਂ ਤੁਹਾਡੇ ਇੱਥੇ ਮਹਿਲ ਆਇਆ ਸੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਵੀ ਅੱਜ ਤੇ ਵੀ ਤੂੰ ਮੇਰਾ, ਤੇ ਜਦੋਂ ਆਪਾਂ ਕਿਸੇ ਨੂੰ ਆਪਣਾ ਬਣਾ ਲਈਏ, ਇੱਕ ਹਿਸਾਬ ਦਾ ਨਾਲ ਤੁਸੀਂ ਮੈਨੂੰ ਉਸ ਦਿਨ ਖਰੀਦ ਲਿਆ ਸੀ, ਮੈਂ ਤੁਹਾਡਾ ਗੁਲਾਮ ਹਾਂ, ਤੁਸੀਂ ਜਿਵੇਂ ਚਾਹੋ ਉਵੇਂ ਕਰ ਸਕਦੇ ਹੋ, ਭਾਵੇਂ ਤੁਸੀਂ ਸੌ ਵਾਰ ਮੇਰੀ ਪੈਰੀਂ ਹੱਥ ਲਾਓ ਚਾਹੇ ਮੇਰੇ ਤੇ ਲਵਾਓ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਮੈਂ ਤੁਹਾਡਾ ਵਾਂ ਅੱਜ ਤੋਂ। ਜਦੋਂ ਇਹ ਗੱਲ ਸੁਣੀ ਤਾਂ ਮੰਤਰੀ ਹੁਣ ਹੱਕੇ ਬੱਕੇ ਰਹਿ ਗਏ।
ਰਾਜੇ ਨੇ ਉਸਨੂੰ ਹੁਣ ਰਾਜਾ ਬਣ ਜਿਹੜਾ ਸੀ ਉਸ ਨਗਰ ਦਾ ਰਾਜਾ ਬਣਾਤਾ। ਉਹਦੀ ਆਪਣੀ ਕੋਈ ਔਲਾਦ ਨਹੀਂ ਸੀ ਹੈਗੀ ਤੇ ਹੁਣ ਉਹ ਐਸੇ ਐਸੇ ਫੈਸਲੇ ਲੈਣ ਲੱਗਾ ਜਿਸ ਦੇ ਨਾਲ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਣ ਲੱਗੀ। ਉਹ ਹਰ ਇੱਕ ਨੂੰ ਕਹਿੰਦਾ ਵੀ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਤੇ ਆਪਣੀ ਕਿਰਤ ਨੂੰ ਹੱਕ ਸੱਚ ਦੀ ਇਮਾਨਦਾਰੀ ਨਾਲ ਕਰੋ, ਪਰਮਾਤਮਾ 'ਚ ਜ਼ਰੂਰ ਮਿਹਰ ਕਰੇਗਾ। ਇਸ ਤਰ੍ਹਾਂ ਉਹਦਾ ਰਾਜ ਖੁਸ਼ੀ ਨਾਲ ਬੀਤਣ ਲੱਗਾ। ਤੇ ਆਪਣੇ ਵਿੱਚੋਂ ਵੀ ਬਹੁਤੇ ਇਹ ਗਲਤੀ ਕਰਦੇ ਨੇ, ਜਦੋਂ ਦੁੱਖ ਪਰੇਸ਼ਾਨੀਆਂ ਆਉਂਦੀਆਂ ਨੇ ਨਾ, ਆਪਾਂ ਗਿਲੇ ਸ਼ਿਕਵੇ ਕਰਨ ਲੱਗਦੇ ਹਾਂ, ਕਦੀ ਵੀ ਪਰਮਾਤਮਾ ਦਾ ਨਾਮ ਨਹੀਂ ਲੈਂਦੇ ਤੇ ਆਪਾਂ ਉੱਦਮ ਨਹੀਂ ਕਰਨਾ ਚਾਹੁੰਦੇ, ਕੋਈ ਉੱਠ ਕੇ ਕੰਮ ਨਹੀਂ ਕਰਨਾ ਚਾਹੁੰਦੇ। ਆਪਾਂ ਨੂੰ ਲੱਗਦਾ ਇਹ ਵੀ ਕੰਮ ਛੋਟਾ, ਫਲਾਣਾ ਵੀ ਛੋਟਾ। ਜਦੋਂ ਆਪਾਂ ਨਿੱਕੇ ਕਿਸੇ ਵੀ ਕੰਮ ਨੂੰ ਛੋਟਾ ਨਹੀਂ ਨਾ ਸਮਝਾਂਗੇ ਤੇ ਮਿਹਨਤ ਕਰਾਂਗੇ ਤੇ ਆਪਣੇ ਘਰ ਬਰਕਤ ਆਪ ਆਵੇਗੀ। ਜਦੋਂ ਇਮਾਨਦਾਰੀ ਦੀ ਕਿਰਤ ਕਰਾਂਗੇ, ਪਰਮਾਤਮਾ ਵਿੱਚ ਆਪ ਸ਼ਾਮਿਲ ਹੋਗੇ ਤੇ ਹਰ ਘਰ ਫਿਰ ਸੁੱਖ ਵਾਸ ਕਰੇਗਾ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।